ਸਾਰੰਗ ਮਹੱਲਾ ਪੰਜਵਾਂ ਮੇਰਾ ਪ੍ਰਭ ਸੰਗੇ ਅੰਤਰ ਜਾਮੀ ਆਗੈ ਕੁਸ਼ਲ ਪਾਸ਼ੈ ਖੀਮ ਸੁਖਾ ਸਿਮਰਤ ਨਾਮ ਸੁਆਮੀ ਰਹਾਉ ਸਾਜਨ ਮੀਤ ਸਖਾ ਹਰ ਮੇਰੈ ਗੁਣ ਗੋਪਾਲ ਹਰ ਰਾਇਆ ਬਿਸਰ ਨਾ ਜਾਈ ਨਿਮਖ ਹਿਰਦੈ ਤੀ ਪੂਰਾ ਗੁਰੂ ਮਲਾਇਆ ਕਰ ਕਿਰਪਾ ਰਾਖੇ ਦਾਸ ਆਪਣੇ ਜੀ ਜੰਤ ਵਸ ਜਾਕੇ ਇਕ ਕਾਲਿਵ ਪੂਰਨ ਪਰਮੇਸ਼ਰ ਭਉ ਨਹੀਂ ਨਾਨਕ ਤਾਂ ਕੈ ਸਾਰਿ ਮਹੱਲਾ ਪੰਜੂਆ ਜਾਂ ਕੈ ਰਾਮ ਕੋ ਬਲ ਹੋਇ ਸਗਲ ਮਨੋਰਥ ਪੂਰਨ 타 ਹਉਕੇ ਦੂਖ ਨ ਬਿਆਪੈ ਕੋਇ ਰਹਾਉ ਜੋ ਜਨ ਭਗਤ ਦਾਸ ਨਿਜ ਪ੍ਰਭ ਕਾ ਸੁਣ ਜੀਵਾ ਤਿਸ ਸੋਇ ਉਦਮ ਕਰੋ ਦਰਸ਼ਨ ਪੇਖਣ ਕੋ ਕਰਮ ਪ੍ਰਾਪਤ ਹੋਇ ਗੁਰ ਪ੍ਰਸਾਦੀ ਦ੍ਰਿਸ਼ਟ નિਹਾਰੋਂ ਦੂਸਰ ਨਾਹੀ ਕੋਏ দান ਦੇ ਨਾਨਕ ਆਪਣੇ ਕੋ ਚਰਨ ਜੀਵਾਂ ਸੰਤ ਤੋਏ ਸਾਰੂ ਮਹੱਲਾ ਪੰਜਵਾਂ ਜੀਵਤ ਰਾਮ ਕੇ ਗੁਣ ਗਾਏ ਕਰਹੁ ਕਿਰਪਾ ਗੋਪਾਲ ਬੀਠਲੇ ਬਿਸਰਨਾ ਕਬਹੀ ਜਾਏ ਰਹਾਉ ਮਨ ਤਨ ਧਨ ਸਭ ਤੁਮਰਾ ਸੁਆਮੀ ਆਨ ਨਾ ਦੂਜੀ ਜਾਏ ਜਿਉ ਤੂੰ ਰੱਖੈ ਤਿਵੇਂ ਹੀ ਰਹਿਣਾ ਤੁਮਰਾ ਪੈਨ ਖਾਏ ਸਾਧ ਸੰਗਤ ਕੈ ਬਲ ਬਲ ਜਾਈ ਬਹੁੜ ਨਾ ਜਨਮਾ ਧਾਏ ਨਾਨਕ ਦਾਸ ਤੇਰੀ ਸਰਲਾਈ ਜਿਉ ਭਾਵੈ ਤਿਵੇਂ ਚਲਾਈ ਸਾਰੀ ਮਹੱਲਾ ਪੰਜਵਾਂ ਮਨ ਰੇ ਨਾਮ ਕੋ ਸੁਖ ਸਾਰ ਆਨ ਕਾਮ ਵਿਕਾਰ ਮਾਇਆ ਸਗਲ ਦੀ ਸਹ ਸ਼ਾਰ ਰਹਾਉ ग्रह ਅੰਧ ਕੂਪ ਪਤਤ ਪ੍ਰਾਣੀ ਨਰਕ ਘੋਰ ਗੁਬਾਰ ਅਨਕ ਜੋਨੀ ਭ੍ਰਮਤ ਹਾਰੇ ਓ ਭ੍ਰਮਤ ਬਾਰੰਬਾਰ ਫਤਤ ਪਾਵਨ ਭਗਤ ਬਚਲ ਦੀਨ ਕਿਰਪਾ ਧਾਰ ਕਰ ਜੋੜ ਨਾਨਕ ਦਾਨ ਮੰਗੈ ਸਾਧ ਸੰਗ ਉਧਾਰ ਸਾਰੀ ਮਹੱਲਾ ਪੰਜਵਾਂ ਵਿਰਾਜਿਤ RAM ਕੋ ਪ੍ਰਤਾਪ ਆਦ ਬਿਆਦ ਉਪਾਦ ਸਭ ਨਾਸ਼ੀ ਬਿਨ ਸੇ ਤੀਨੈ ਤਾਪ ਰਹਾਉ ਤ੍ਰਿਸ਼ਨਾ 부ज्ਜੀ ਪੂਰਨ ਸਭ ਆਸਾ ਚੂਕੇ ਸੋਗ ਸੰਤਾਪ ਗੁਣ ਗਾਵਤ ਅਚੁਤ ਅਬਨਾਸੀ ਮਨ ਤਨ ਆਤਮ ਧਰਾਪ ਕਾਮ ਕ੍ਰੋਧ ਲੋਭ ਮਦ ਮਤਸਰ ਸਾਧੂ ਕੈ ਸੰਗ ਖਾਪ ਪਗਤ ਵਚਲ ਭੈ ਕਾਟਨ ਹਾਰੇ ਨਾਨਕ ਕੇ ਮਾਈ ਬਾਪ ਸਾਰਗ ਮਹੱਲਾ ਪੰਜਵਾ आतुर नाम बिन संसार तृप्त ना होवत कुकरी आशा इत लागो बिखिया सार रहाऊ पाए ठ गौरी आप पलायो जन्मत बारो बार हर का सिमरन निमख ना सिमरियो जम कंकर करत खवार हो हो कृपाल दीन दुख पंजन तेरेया संत हैं की रावार नानक दास दर्श प्रभु जाचे ਮਨ ਤਨ ਕੋ ਆਧਾਰ ਸਾਰੰਗ ਮਹੱਲਾ ਪੰਜਵਾਂ ਮੈਲਾ ਹਰ ਕੇ ਨਾਮ ਬਿਨ ਜੀਉ ਤਿਨ ਪ੍ਰਭ ਸਾਚੈ ਆਪੁ ਭੁਲਾਇ ਬਿਕਠ ਗਉਰੀ ਪੀਉ ਰਹਾਉ ਕੋਟ ਜਨਮ ਭ੍ਰਮ ਤੋ ਬਉ ਭਾਂਤੀ ਥਿਤ ਨਹੀਂ ਕਤੁ ਹੂ ਪਾਈ ਪੂਰਾ ਸਤਗੁਰ ਸਹਜ ਨਾ ਭੇਟਿਆ ਸਾਖ ਤਿ ਆਵੈ ਜਾਈ ਰਾਖ લેਹੁ ਪ੍ਰਭ ਸਮਰਤਿ ਦਾਤੇ ਤਉ ਮੋ ਪ੍ਰਭ ਅਗਮਿਆਪਾਰ ਨਾਨਕ ਦਾਸ ਤੇਰੀ ਸਰਣਾਈ ਪਵ ਜਲ ਉਤਰਿਓ ਪਾਰ ਸਾਰੰਗ ਮਹੱਲਾ ਪੰਜਵਾਂ ਰਮਣ ਕੋ ਰਾਮ ਕੇ ਗੁਣ ਬਾਦ ਸਾਧ ਸੰਗ ਧਿਆਇ ਪਰਮੇਚਰ ਅੰਮ੍ਰਿਤ ਜਾਕੇ ਸਵਾਦ ਰਹਾਉ ਸਿਮਰਤ ਏਕ ਅਚੂਤ ਅਬਨਾਸੀ ਬਿਨ ਸੇ ਮਾਇਆ ਮਾਦ ਸਹਿਜ ਅਨੰਦ ਅਨਹਦ ਧੁਨ ਬਾਣੀ ਬਹੁਰ ਨਾ ਭਏ ਵਿਖਾਦ ਸੰਕਾਦਕ ਬ੍ਰਹਮਾਦਕ ਗਾਵਤ ਗਾਵਤ ਸੁਖ ਪ੍ਰਹਿਲਾਦ ਪੀਵਤ ਅਮਿਓ ਮਨੋਹਰ ਹਰ ਰਸ ਜਪ ਨਾਨਕ ਹਰ ਬਿਸਮਾਦ ਸਾਰੰਗ ਮਹੱਲਾ ਪੰਜਵਾਂ ਕੀਨੇ ਪਾਪ ਕੇ ਬਹੁ ਕੋਟ ਦਿਨ ਸਰੈਣੀ ਥਕਤ ਨਹੀਂ ਕਤਹਿ ਨਹੀਂ ਛੋਟ ਰਹਾਉ ਮਹਾ ਬੱਜਰ ਬਿਖ ਬਿਆਦੀ ਸਿਰ ਉਠਾਈ ਪੂਟ ਉਗਰ ਘੰညਾ ਖਿਨਹਿ ਪੀਤਰ ਜਮਹ ਗਰਾਸੀ ਝੂਟ ਪਸੂ ਪਰੇਤਾ ਉਸਟ ਗਰਧਵ ਅਨਕ ਜੋਨੀ ਲੇਟ ਭਜ ਸਾਧ ਸੰਗ ਗੋਬਿੰਦ ਨਾਨਕ ਕਾਸ਼ ਨਾ ਲਾਗੇ ਫੇਟ ਸਾਰਿ ਮਹੱਲਾ ਪਿਉਆ ਅੰਦੇ ਖਾਵਹਿ ਬਿਸੂ ਕੇ ਗਤਾਕ ਨੈਣ ਸਰਵਨ ਸਰੀਰ ਸਭ ਹਟਿਓ ਸਾਸ ਗਇਓ ਤਤ ਘਾਟ ਰਹਾਉ ਅਨਾਥ ਰਿਝਾਨ ਉਦਰ ਲੈ ਪੋਖਹਿ ਮਾਇਆ ਗਈਆ ਹਾਟ ਕਿਨ ਵਿਖ ਕਰਤ ਕਰਤ ਪਛਤਾਵਹਿ ਕਬੂ ਨਾ ਸਾਕਹਿ ਸ਼ਾਂਤ ਨਿੰਦਕ ਜਮਦੂਤੀ ਆਏ ਸੰਘਾਰੇਉ ਦੇਵਹਿ ਮੂਡ ਉੱਪਰ ਮਟਾਕ ਨਾਨਕ ਆਪਨ ਕਟਾਰੀ ਆਪਸ ਕੋ ਲਾਈ ਮਨ ਆਪਣਾ ਕੀਨੋ ਫਾਟ ਸਾਰੰਗ ਮਹੱਲਾ ਪੰਜਵਾਂ ਟੂਟੀ ਨਿੰਦਕ ਕੀ ਯਦ ਬੀਚ ਜਨਕਾਰ ਆਖ ਆਪ ਸੁਆਮੀ ਬੇਮੁਖ ਕੋ ਆਏ ਪਹੁੰਚੀ ਮੀਚ ਰਹਾਉ ਉਸ ਕਾ ਕਹਿਆ ਕੋਏ ਨਾ ਸੁਣੀ ਕਹੀਂ ਨ ਬੈ ਸੁਣ ਪਾਵੇ ਈਹਾਂ ਦੁੱਖ ਆਗੈ ਨਰਕ ਪੁੰਚੈ ਬਹੁ ਜੋਨੀ ਪਰਮਾਵੇ ਪ੍ਰਗਟ ਭਿਆ ਖੰਡੀ ਬ੍ਰਹਮੰਡੀ ਕੀਤਾ ਆਪਣਾ ਪਾਇਆ ਨਾਨਕ ਸਰਨ ਨਿਰਭਉ ਕਰਤੇ ਕੀ ਅਨੰਦ ਮੰਗਲ ਗੁਣ ਗਾਇਆ ਸਾਰਿ ਮਹੱਲਾ ਪੰਜਵਾਂ ਤ੍ਰਿਸ਼ਨਾ ਚਲਤ ਬਹੁ ਪ੍ਰਕਾਰ ਪੂਰਨ ਹੋਤ ਨਕਤਹੋ ਬਾਤਹਿ ਹੰਤ ਪਰਤੀਹਾਰ ਰਹਾਉ ਸਤ ਸੂਖ ਨ ਸਹਿਜ ਉਪਜੈ ਇਹੈ ਇਸ ਵਿਵਹਾਰ ਆਪ ਪਰ ਕਾ ਕਛ ਨ ਜਾਣੈ ਕਾਮ ਕ੍ਰੋਧਹਿ ਜਾਰ ਸੰਸਾਰ ਸਾਗਰ ਦੁਖ ਬਿਆਪਿਓ ਦਾਸ ਲੇਵੋ ਤਾਰ ਚਰਨ ਕਮਲ ਸਰਨਾਏ ਨਾਨਕ ਸਾਦਰ ਸਦਾ ਭਲੇ ਹਾਰ ਸਾਰਗਮਹੱਲਾ ਪੰਜਵਾਂ ਰੇ ਪਾਪੀ ਤੈਂ ਕਮਨ ਕੀ ਮਤ ਲੀਨ ਨਿਮਖ ਘਰੀ ਨਾ ਸਿਮਰ ਸੁਆਮੀ ਜੀਉ ਪਿੰਡ ਜਿਨ ਦੀਨ ਰਹਾਉ ਖਾਤ ਪੀਵਤ ਸੁਵੰਤ ਸੁਖੀਆ ਨਾਮ ਸਿਮਰਤ ਖੀਨ ਗਰਭ ਉਦਰ ਬਿਲਲਾਟ ਕਰਤਾ ਤਹਾਂ ਹੋਵਤ ਦੀਨ ਮਹਾ ਮਾਦ ਬਿਕਾਰ ਬਹੰਦਾ ਅਨਕ ਜੋਨ ਪਰਮੀਨ ਗੋਵਿੰਦ ਬਿਸਰੇ ਕਮਨ ਦੁਖ ਗਣੀਐ ਸੁਖ ਨਾਨਕ ਹਰ ਪਦ ਚੀਨ ਸਾਰੰਗ ਮਹੱਲਾ ਪੰਜਵਾਂ ਮਾਈਰੀ ਚਰਨ ਹੈ ਊਟ ਗਹੀ ਦਰਸ਼ਨ ਪੇਖ ਮੇਰਾ ਮਨ ਮੋਹਿਉ ਦੁਰਮਤ ਜਾਤ ਬਹੀ ਰਹਾਉ ਅਗਹਿ ਅਗਾਧ ਊਚ ਅਬਨਾਸੀ ਕੀਮਤ ਜਾਤ ਨਾ ਕਹੀ ਜਲ ਤਲ ਪੇਖ ਪੇਖ ਮਨ ਵਿਗਸਿਉ ਪੂਰ ਰਹਿਉ ਸ੍ਰਬਮਹੀ ਦੀਨ ਦਿਆਲ ਪ੍ਰੀਤਮ ਮਨਮੋਹਨ ਮਿਲ ਸਾਧ ਹੈ ਕੀਨੋ ਸਹੀ ਸਿਮਰ ਸਿਮਰ ਜੀਵਤ ਹਰ ਨਾਨਕ ਜਮ ਕੀ ਭੀਰ ਨਾ ਫਹੀ ਸਾਰੰਗ ਮਹੱਲਾ ਪੰਜਵਾਂ ਮਾਹੀਰੀ ਮਨ ਮੇਰੋ ਮਤਵਾਰੂ ਤੇਖ ਦਿਆਲ ਅਨੰਦ ਸੁਖ ਪੂਰਨ ਹਰ ਰਸ ਰਤਿਉ ਖਮਾਰੂ ਰਹਾਉ ਨਿਰਮਲ ਭਏ ਊਜਲ ਜਸ ਗਾਵਤ ਬਹੋਰ ਨਾ ਹੋਵਤ ਕਾਰੂ ਚਰਨ ਕਮਲ ਸਿਓ ਡੋਰੀ ਰਾਚੀ ਭੇਟਿਓ ਪੁਰਖ ਅਪਾਰੂ ਕਰ ਗਹਿ ਲੀਨੇ ਸਰਬਸ ਦੀਨੇ ਦੀਪਕ ਭਇਓ ਉਜਾਰੂ ਨਾਲਕ ਨਾਮ ਰਸਕ ਬੈ ਰਾਗੀ ਕੁਲਹਿ ਸਮੂਹਾ ਤਾਰੂ ਸਾਰੰਗ ਮਹੱਲਾ ਪੰਜਵਾਂ ਮਾਈਰੀ ਆਨ ਸਿਮਰ ਮਰ ਜਾਹੇ ਤਿਆਗ ਗੋਬਿੰਦ ਜੀਅਨ ਕੋ ਦਾਤਾ ਮਾਇਆ ਸੰਗ ਲਪਟਾਹਿ ਰਹਾਉ ਨਾਮ ਬਸਾਰ ਚੱਲਹਿ ਅਨਮਾਰਗ ਨਰਕ ਘੋਰ ਮਹਿ ਪਾਹਿ ਅਨਕ ਸਜਾਈ ਗਣਤ ਨ ਆਵੈ ਗਰਬੈ ਗਰਭ ਪਰਮਾਹਿ ਸੇਤਨਵੰਤੇ ਸੇਪਤਵੰਤੇ ਹਰ ਕੀ ਸਰਨ ਸਮਾਹਿ ਗੁਰ ਪ੍ਰਸਾਦ ਨਾਨਕ ਜਗ ਜੀਤਿਓ ਬੋਹਰ ਨ ਆਵਹਿ ਜਾਹਿ ਸਾਰੰਗ ਮਹੱਲਾ ਪੰਜਵਾਂ ਹਰ ਕਾਟੀ ਕੁਟਲਤਾ ਕੁਠਾਰ ब्रह्म बांधन भये खिन पीतर राम नाम परहार रहाऊ काम क्रोध निंदा परहरी है काढे साधु कै संग मार जन्म पदार्थ गुरुमुख जीते आ बहर ना जुवै हार आठ पहर प्रभु के गुण गावै पूर्ण शब्द विचार नानक दास न दास जन तेरा पुनः पुनः नमशकार ਸਾਰੰਗ ਮਹੱਲਾ ਪੰਜਵਾਂ ਪੋਥੀ ਪਰਮੇਸ਼ਰ ਕਾਥਾਨ ਸਾਧ ਸੰਗ ਗਾਵਹਿ ਗੁਣ ਗੋਬਿੰਦ ਪੂਰਨ ਬ੍ਰਹਮ ਗਿਆਨ ਰਹਾਉ ਸਾਧਕ ਸਿੱਧ ਸਗਲ ਮਨ ਲੋਚੈ ਬਿਰਲੇ ਲਾਗੇ ਧਿਆਨ ਜਿਸੈ ਕਿਰਪਾਲ ਹੋਏ ਮੇਰਾ ਸੁਆਮੀ ਪੂਰਨਤਾ ਕੋ ਕਾਮ ਜਾਂ ਕਹਿ ਰਿਦੈ ਵਸੈ ਭੈ ਪੰਜਨ ਤਿਸ ਜਾਣੈ ਸਗਲ ਜਹਾਨ ਕਿੰਨ ਪਲ ਬਿਸਰ ਨਹੀਂ ਮੇਰੇ ਕਰਤੇ ਇਹੋ ਨਾਨਕ ਮੰਗੈ ਦਾਨ ਸਾਰੰਗ ਮਹਲ